ਰਾਗ ਆਸਾ ਕਬੀਰ ਜੀਓ। ਗਗਨ ਨਗਰ ਇਕ ਬੂੰਦ ਨ ਬਰਖੇ, ਨਾਦ ਕਹਾਂ ਜੋ ਸਮਾਨਾ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਦਾਨਾ। ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਸੁਰਤ ਮਾ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਰਹਾਉ। ਬੁਝਾਵਨ ਹਾਰੋ ਕਹਾਂ ਗਇਓ, ਜਿਨੇ ਮੰਦਰ ਕੀਨਾ। ਸਾਖੀ ਸ਼ਬਦ ਸੁਰਤ ਨਹੀਂ ਉਪਜੇ, ਖਿੰਚ ਤੇਜ ਸਭ ਲੀਨਾ। ਸਰਬਨਨ ਬਿਕਲ ਭਏ ਸੰਗ ਤੇਰੇ, ਇੰਦਰੀ ਕਾ ਬਲ ਥਾਕਾ। ਚਰਨ ਰਹੇ ਕਰ ਢਰਕ ਪਰੇ ਹੈ, ਮੁਖ ਨ ਨਿਕਸੇ ਬਾਤਾ। ਥਾਕੇ ਪੰਚ ਦੂਤ ਸਭ ਤਸਕਰ, ਆਪ ਆਪਣੇ ਭਰਮ ਤੇ। ਥਾਕਾ ਮਨ ਕੁੰਚਰਿਓ ਤਬਦਾ, ਤੇਜ ਸੋਤ ਤਰ ਰਮਤੇ। ਮਿਰਤਕ ਭੈ ਦਸੇ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰ ਜੋ ਹਰ ਧਿਆਵੇ, ਜੀਵਤ ਬੰਧਨ ਤੋਰੇ। ਮਿਰਤਕ ਭੈ ਦਸੇ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰ ਜੋ ਹਰ ਧਿਆਵੇ, ਜੀਵਨ ਬੰਧਨ ਤੋਰੇ।
ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦਾ ਰਾਗ ਆਸਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 480 ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਇਸ ਸਰੀਰ ਦੀ ਅਵਸਥਾ ਨੂੰ ਬਿਆਨ ਕਰਦੇ ਹੈ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਨੇ ਪਰਮਹੰਸ, ਜੋ ਕਿ ਉਹਨਾਂ ਦੇ ਨਜ਼ਦੀਕੀ ਸਨ, ਜਦੋਂ ਉਹ ਦੁਨੀਆ ਤੋਂ ਕੂਚ ਕਰ ਗਏ, ਵਿਦਵਾਨ ਦੱਸਦੇ ਕਿ ਉਸ ਵੇਲੇ ਦਾ ਉਚਾਰਿਆ ਹੋਇਆ ਸ਼ਬਦ ਹੈ ਕਿ ਕੱਲ ਜਦੋਂ ਉਹ ਬੋਲਦੇ ਸੀ ਤੇ ਕੌਣ ਬੋਲਦਾ ਸੀ, ਕਿੱਥੇ ਗਿਆ, ਇਹ ਪ੍ਰਸ਼ਨ ਉਹ ਕਰ ਰਿਹਾ ਹੈ। ਹੱਥ ਪੈਰ ਹੈ, ਕੰਨ ਹੈ, ਅੱਖਾਂ, ਸਭ ਕੁਝ ਹੈ, ਪਰ ਕੋਈ ਕੰਮ ਨਹੀਂ ਕਰ ਰਿਹਾ। ਬਾਬਾ ਬੋਲਤੇ ਥੇ ਕਹਾਂ ਗਏ? ਜੋ ਬੋਲਣ ਵਾਲਾ ਸੀ ਉਹ ਕਿੱਥੇ ਚਲੇ ਗਿਆ? ਜੀਂਦੇ ਜੀ ਤਾਂ ਬੰਦਾ ਕਹਿੰਦਾ ਮੈਂ, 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 ਇਹੋ ਹੀ ਤਨ ਹੁੰਦਾ। ਇੱਕ ਸਿਰਫ ਕੌਣਾ ਜਿਹੜਾ ਪਵਨ ਬਾਜਾ ਝਕੋਲਣ ਹਾਰ ਹੈ, ਉਹ ਬਾਜੇ ਦੀ ਆਵਾਜ਼ ਕਿੱਥੇ ਗਈ? ਅੱਜ ਬਾਜਾ ਵੱਜ ਨਹੀਂ ਰਿਹਾ। ਸੋ ਸਤਿਗੁਰ ਕਬੀਰ ਮਹਾਰਾਜ ਜੀ ਜੋ ਬੰਦੇ ਦੇ ਜੀਵਨ ਦੇ ਬਾਰੇ ਚ ਦੱਸਦੇ ਆ ਕਿ ਜਦੋਂ ਉਹ ਤੁਰ ਜਾਂਦਾ, ਤਾਂ ਫਿਰ ਦੁਨੀਆ ਤੇ ਜੇਕਰ ਉਹ ਜਿੰਦੇ ਜੀ ਬੰਧਨ ਤੋੜ ਕੇ ਉਸ ਪਰਮਾਤਮਾ ਦੇ ਨਾਲ ਬੰਧਨ ਲਾ ਲੈਂਦਾ, ਦੁਨੀਆ ਦੇ ਬੰਧਨ ਤੋੜ ਕੇ, ਫਿਰ ਤਾਂ ਉਹਦਾ ਜੀਵਨ ਸਫਲ ਹੈ। ਜੇਕਰ ਦੁਨੀਆ ਦੇ ਨਾਲ ਬੰਧਨ ਬਣਾ ਕੇ ਉਹ ਪਰਮਾਤਮਾ ਨਾਲ ਤੋੜ ਲੈਂਦਾ, ਫਿਰ ਜੀਵਨ ਦੀ ਬਾਜੀ ਹਾਰ ਜਾਂਦਾ, ਕਿਉਂਕਿ ਬੰਧਨ ਜੋੜਨਾ ਹੀ ਉਸ ਦੇ ਨਾਲ ਹੈ। ਸਾਚੀ ਪ੍ਰੀਤ ਹਮ ਤੁਮ ਸੇ ਜੋਰੀ, ਤੁਮ ਸੇ ਜੋਰ ਅਵਰ ਸੰਗ ਤੋਰੀ। ਕਿਉਂਕਿ ਹੈ ਹੀ ਪ੍ਰੀਤ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਮੈਂ ਤਾਂ ਪ੍ਰੀਤ ਤੇਰੇ ਨਾਲ ਲਾ ਲਈ ਹੈ, ਮੈਂ ਤਾਂ ਦੂਸਰੇ ਪਾਸੋਂ ਸਭ ਤੋੜ ਦਿੱਤੀ ਹੈ। ਪ੍ਰੀਤ ਸੱਚੀ ਜਿਹੜੀ ਹੈ ਤੁਹਾਡੇ ਨਾਲ ਲਾ ਲਈ ਹੈ, ਔਰ ਦੁਨੀਆ ਦੇ ਰਿਸ਼ਤੇ ਨਾਤੇ ਤੋੜ ਦਿੱਤੇ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਲੋਗ ਗੰਠ ਗੰਠ ਖਰੇ ਬਿਗੋਚਾ, ਹੋ ਬਿਨ ਗਾਠੇ ਜਾਏ ਪਹੁੰਚੇ। ਪ੍ਰੀਤ ਲਾਉਣੀ ਹੈ ਤਾਂ ਪਰਮਾਤਮਾ ਨਾਲ। ਜਿਨ੍ਹਾਂ ਨੇ ਕਹਿੰਦੇ ਦੁਨੀਆ ਨਾਲ ਰਿਸ਼ਤੇ ਨਾਤੇ ਬਣਾਏ, ਗੰਢਾਂ ਪਾਈਆਂ ਕਿ ਆ ਮੇਰੀ ਪਿਆਰ ਸੱਚ ਦੀ ਗੰਢ ਹੈ, ਆ ਮੇਰੀ ਭੈਣ ਹੈ, ਆ ਮੇਰਾ ਭਾਈ ਹੈ, ਆ ਮੇਰਾ ਮਿੱਤਰ ਹੈ, ਮੇਰਾ ਦੋਸਤ ਹੈ, ਮਾਂ ਹੈ, ਭਰਾ ਹੈ, ਧੀਆਂ ਪੁੱਤਰ ਹਨ। ਉਹ ਕਹਿੰਦੇ ਸਾਰੇ ਬਿਗੋਚੇ, ਲੋਕ ਗੰਠ ਗੰਠ ਖਰੇ ਬਿਗੋਚੇ, ਕਹਿੰਦੇ ਸਭ ਪਛਤਾ ਗਏ, ਸਭ ਜੀਵਨ ਦੀ ਬਾਜੀ ਹਾਰ ਕੇ ਚਲੇ ਗਏ। ਹਉ ਬਿਨ ਗਾਠੇ ਜਾਏ ਪਹੁੰਚਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਮੈਂ ਗੰਢ ਹੀ ਨਹੀਂ ਲਾਈ ਦੁਨੀਆ ਦੇ ਨਾਤਿਆਂ ਨਾਲ, ਤੇ ਮੈਂ ਜਿੱਥੇ ਪਹੁੰਚਣਾ ਸੀ ਪਹੁੰਚ ਗਿਆ। ਸੋ ਸਤਿਗੁਰ ਕਬੀਰ ਮਹਾਰਾਜ ਜੀ ਸ਼ਬਦ ਦੇ ਵਿੱਚ ਸਮਝਾ ਰਹੇ ਹੈ ਕਿ ਬਾਬਾ ਜਿਹੜੇ ਕੱਲ ਬੋਲਦੇ ਸੀ ਪਰਮਹੰਸ, ਉਹ ਕਿੱਥੇ ਗਏ? ਇਸ ਕਰਕੇ ਜੀਵਨ ਦੇ ਵਿੱਚ ਉਹ ਕਹਿ ਰਹੇ ਹੈ, ਗਗਨ ਨਗਰ ਇੱਕ ਬੂੰਦ ਨ ਬਰਖੇ, ਨਾਦ ਕਹਾਂ ਜੋ ਸਮਾਨਾ। ਕਹਿੰਦੇ ਜਿਹੜਾ ਤੇਰੇ ਸਰੀਰ ਦੇ ਅੰਦਰ ਇੱਕ ਗਗਨ ਬਣਿਆ, ਇੱਕ ਦਿਮਾਗ ਜਿਹੜਾ ਹੈ ਤੇਰਾ ਗਗਨ ਦਾ ਕੰਮ ਕਰ ਰਿਹਾ ਹੈ। ਇਸ ਸਰੀਰ ਨੂੰ ਉਹਨਾਂ ਨੇ ਨਗਰ ਕਿਹਾ ਹੈ। ਇੱਕ ਬੂੰਦ ਨਾ ਬਰਖੇ, ਜਿਹੜਾ ਰਸ ਚੋਣਾ ਹੈ ਦਸਵੇਂ ਦਵਾਰ ਦਾ, ਉਹਦੀ ਆਵਾਜ਼ ਜਿਹੜੀ ਹੈ ਉਹ ਤੈਨੂੰ ਅੰਦਰ ਪਤਾ ਸੁਣਾਈ ਦੇਣੀ ਹੈ। ਦਸਵੇਂ ਦਵਾਰ ਦੇ ਗੱਲ ਇੱਥੇ ਹੋ ਰਹੀ ਹੈ ਕਿ ਗਗਨ ਨਗਰ ਇੱਕ ਬੂੰਦ ਨਾ ਬਰਖੇ, ਨਾਦ ਕਹਾਂ ਜੋ ਸਮਾਨਾ। ਜਿਹੜੀ ਆਵਾਜ਼ ਹੈ ਕਿੱਥੇ ਸਮਾਈ ਹੋਈ ਹੈ, ਕਿੱਥੋਂ ਆ ਰਹੀ ਹੈ? ਬੜਾ ਵੱਡਾ ਪ੍ਰਸ਼ਨ ਹੈ ਕਿ ਦਸਵਾਂ ਦਵਾਰ ਨਹੀਂ ਲੱਭ ਰਿਹਾ। ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸਿਧਾਨਾ। ਕਹਿੰਦੇ ਜਿਹੜੇ ਪਰਮਹੰਸ ਸੀ ਉਹ ਪਰਮਾਤਮਾ ਕਿੱਥੇ ਗਿਆ, ਕਿੱਥੇ ਸਮਾ ਗਿਆ? ਬਾਬਾ ਬੋਲਤੇ ਤੇ ਕਹਾਂ ਗਏ? ਜੋ ਪਰਮਹੰਸ ਕੱਲ ਬੋਲ ਰਿਹਾ ਸੀ ਉਹ ਕਿੱਥੇ ਗਿਆ? ਇਹ ਬੜਾ ਵੱਡਾ ਕੁਐਸਚਨ ਹੈ। ਜਿਹੜੇ ਲੋਕ ਕਹਿੰਦੇ ਹੈ ਕਿ ਨਹੀਂ, ਕੁਛ ਵੀ ਨਹੀਂ ਹੈ, ਸਾਰੇ ਦੁਨੀਆ ਇੱਥੇ ਹੈ, ਤਾਂ ਇਹ ਤਾਂ ਦੁਨੀਆ ਉਹਦੀ ਇੱਕ ਤਮਾਸ਼ਾ ਹੈ, ਪਤਾ ਨਹੀਂ ਕਦੋਂ ਉਹਨੂੰ ਇਕੱਠਾ ਕਰ ਦੇਣਾ ਤਮਾਸ਼ੇ ਨੂੰ।
ਅੱਜ ਅਸੀਂ ਬੋਲ ਰਹੇ ਹਾਂ, ਕੱਲ ਨੂੰ ਅਸੀਂ ਖਤਮ ਹੋ ਜਾਣਾ। ਕਿੱਥੇ ਜਾਣਾ ਸਾਨੂੰ ਪਤਾ ਨਹੀਂ। ਬਿਨਸ ਗਿਆ ਜਾਏ ਕਹੂੰ ਸਮਾਨਾ, ਬਿਨਸਨ ਤੋਂ ਬਾਅਦ ਜਾਣਾ ਕਿੱਥੇ ਹੈ? ਬਾਬਾ ਬੋਲਤੇ ਥੇ ਕਹਾਂ ਗਏ? ਦੇਹੀ ਕੇ ਸੰਗ ਰਹਤੇ, ਸੁਰਤ ਮਾ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਕਹਿੰਦੇ ਜਦੋਂ ਦੇਹੀ ਦੇ ਵਿੱਚ ਬੋਲਣ ਵਾਲਾ ਸੀ ਬੈਠਾ, ਤੇ ਫਿਰ ਸੁਰਤ ਜਿਹੜਾ ਧਿਆਨ ਵੀ ਸੀ ਉਹਦੇ ਵਿੱਚ ਨਿਰਤ ਕਰਦਾ ਨਿਤ ਦਿਹਾੜੇ। ਮਾਟੀ ਕਾ ਪੁਤਲਾ ਕੈਸੇ ਨਚਤਾ ਹੈ, ਦੇਖੇ ਬੋਲੇ ਸੁਨੇ ਦੌੜੇ ਫਿਰਤਾ ਹੈ। ਸਤਿਗੁਰ ਕਬੀਰ ਮਹਾਰਾਜ ਜੀ ਵੀ ਇੱਥੇ ਇਹੋ ਹੀ ਗੱਲ ਕਹਿ ਰਹੇ, ਨਿਰਤੇ ਕਰਤੇ ਕਥਾ ਵਾਰਤਾ ਕਹਤੇ। ਕਹਿੰਦੇ ਉਹ ਨੱਚਦਾ ਫਿਰਦਾ ਸੀ, ਬਚਨ ਕਰਦਾ ਸੀ, ਗੱਲਾਂ ਕਰਦਾ ਸੀ, ਕਿੱਥੇ ਗਿਆ ਅੱਜ ਉਹ, ਕਿੱਥੇ ਹੈ? ਬਰਾਗਮਈ ਸ਼ਬਦ ਦੇ ਵਿੱਚ ਕਹਿ ਰਹੇ ਕਿ ਕੱਲ ਜੋ ਸੀ ਅੱਜ ਹੈ ਨਹੀਂ, ਕਿੱਥੇ ਗਏ ਹੋ? ਬਜਾਵਨ ਹਾਰੋ ਕਹਾਂ ਗਏ ਹੋ, ਜਿਨ ਇਹ ਮੰਦਰ ਕੀਨਾ। ਵਜਾਉਣ ਵਾਲਾ ਜਿਹੜਾ ਬੰਦਾ ਸੀ, ਜਿਸ ਦੇ ਆਸਰੇ ਬਾਜਾ ਵੱਜ ਰਿਹਾ ਸੀ, ਉਹ ਕਿੱਥੇ ਗਿਆ? ਉਹ ਜਿੰਦ ਕਿੱਥੇ ਗਈ? ਜਿਨ ਇਹ ਮੰਦਰ ਕੀਨਾ। ਇਹ ਜਿਹੜਾ ਸਰੀਰ ਸੀਗਾ ਇਹ ਮੰਦਰ ਸੀ, ਇਹ ਨਗਰ ਸੀ, ਉਹਦੇ ਤੋਂ ਬਿਨਾਂ ਹੁਣ ਹੈ ਹੀ ਕੁਛ ਨਹੀਂ। ਕਿੱਥੇ ਗਿਆ ਉਹ ਜਿੰਦ, ਕਿੱਥੇ ਗਈ? ਇਸੇ ਕਰਕੇ ਉਹ ਜਿੰਦ ਜਿਹੜੀ ਹੈ ਵਿਗਿਆਨ ਨੂੰ ਲੱਭ ਨਹੀਂ ਰਹੀ, ਕਿਉਂਕਿ ਇਹ ਜਿਹੜਾ ਬੰਦੇ ਦਾ ਸਰੀਰ ਹੈ, ਕਿਉਂਕਿ ਜਲ ਕੀ ਬੂੰਦ ਰਕਤ ਕਾ ਗਾਰਾ, ਜੋ ਇਹ ਸਰੀਰ ਬਣਿਆ ਹੈ, ਇਸ ਸਰੀਰ ਦੇ ਵਿੱਚ ਇੱਕ ਪੰਛੀ ਹੈ ਜਿਹੜਾ ਉੜਦਾ ਹੈ। ਉਹ ਪੰਛੀ ਨਹੀਂ ਕਿਸੇ ਨੂੰ ਲੱਭ ਰਿਹਾ। ਸਾਰੇ ਸਰੀਰ ਦਾ ਆਪਰੇਸ਼ਨ ਕਰਕੇ ਦੇਖ ਲਿਆ ਸਾਇੰਸ ਵਾਲਿਆਂ ਨੇ। ਸੋ ਇਹੋ ਹੀ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕੱਲ ਬੋਲਤੇ ਥੇ ਕਹਾਂ ਗਏ? ਕੋਈ ਸਾਨੂੰ ਲੱਭ ਨਹੀਂ ਸਕਦਾ, ਕੋਈ ਦੱਸ ਨਹੀਂ ਸਕਦਾ, ਕਿਉਂਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਇਹੋ ਕਹਿ ਰਹੇ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਵਿੱਚ ਪੰਖੀ ਵਸੇ ਵਿਚਾਰਾ। ਉਹ ਪੰਖੀ ਵਸ ਰਿਹਾ ਉਨੀ ਦੇਰ ਤੱਕ ਹੀ ਹੈ, ਅਦਰਵਾਈਜ਼ ਮਿੱਟੀ ਹੈ। ਸੋ ਕੱਲ ਜਿੰਦੇ ਉਹ ਸੁਰਤ ਸੀ ਜਦੋਂ ਉਹਨੂੰ ਉਸ ਵੇਲੇ ਨੱਚਦਾ ਟੱਪਦਾ ਫਿਰਦਾ ਸੀ, ਅੱਜ ਕਿੱਥੇ ਗਿਆ? ਬੁਝਾਵਨ ਹਾਰੋ ਕਹਾਂ ਗਏ, ਜਿਨ ਇਹ ਮੰਦਰ ਕੀਨਾ, ਸਾਖੀ ਸ਼ਬਦ ਸੁਰਤ ਨਹੀਂ ਉਪਜੇ, ਖਿੰਚ ਤੇਜ ਸਭ ਲੀਨਾ। ਕਹਿੰਦੇ ਸਾਰਾ ਕੁਛ ਹੀ ਤੇਜ ਖਿੱਚ ਹੋ ਗਿਆ, ਕੋਈ ਸੁਰਤ ਨਹੀਂ ਹੈ, ਕੋਈ ਸ਼ਬਦ ਨਹੀਂ ਹੈ, ਕੋਈ ਸਾਥੀ ਨਹੀਂ ਹੈ, ਕੋਈ ਸਾਖੀ ਨਹੀਂ ਹੈ, ਕੁਛ ਵੀ ਨਹੀਂ ਹੋ ਰਿਹਾ। ਐਸਾ ਤੇਜ ਖਿੱਚਿਆ, ਐਸਾ ਬਾਜਾ ਬਜਾਵਣ ਵਾਲਾ ਗਿਆ ਕਿ ਸਭ ਕੁਛ ਮਿੱਟੀ ਹੋ ਗਿਆ। ਨਾ ਹੁਣ ਕੋਈ ਧੁਨ ਉਪਜ ਰਹੀ ਹੈ, ਨਾ ਕੋਈ ਬੋਲਿਆ ਜਾ ਰਿਹਾ ਹੈ, ਨਾ ਕੋਈ ਸੰਗੀ ਸਾਥੀ ਹੈ, ਨਾ ਕੋਈ ਕਥਾ ਹੈ, ਨਾ ਕੋਈ ਬਚਨ ਹੈ। ਸਭ ਕੁਝ ਖਿੱਚ ਕੇ ਲੈ ਗਏ। ਕਿਉਂਕਿ ਜਮ ਜਿਹੜੇ ਹੈ, ਜਦੋਂ ਕਹਿੰਦੇ ਜਿੰਦ ਨਿਕਲਦੀ ਹੈ, ਉਸ ਤਰ੍ਹਾਂ ਕਿ ਮੁੜ ਕੇ ਹੱਥ ਮਰੋੜੇ ਤਨ ਕੱਪੇ, ਸਿਆਹ ਹੋਇਆ ਸੇਤ। ਇਹ ਜਿਹੜਾ ਖੇਤ ਹੈ, ਇਹ ਜਿਹੜਾ ਸਰੀਰ ਹੈ, ਇਹ ਸਫੈਦ ਪੈ ਜਾਂਦਾ ਫਿਰ। ਸਰਬਨ ਵਿਕਲ ਪਏ ਸੰਗ ਤੇਰੇ, ਇੰਦਰੀ ਕਾ ਬਲ ਥਾਕਾ। ਹੁਣ ਕਹਿੰਦੇ ਜਿਹੜੇ ਕੰਨ ਆ ਤੇਰੇ, ਉਹ ਤੇਰੇ ਨਾਲ ਹੀ ਹੈ, ਪਰ ਸੁਣ ਨਹੀਂ ਰਹੇ, ਜਿੰਨੀ ਮਰਜ਼ੀ ਆਵਾਜ਼ਾਂ ਮਾਰ ਲਓ। ਤੇਰੀ ਇੰਦਰੀ ਕਾ ਬਲ ਥਾਕਾ, ਜਿਹੜਾ ਕਾਮ ਦਾ ਸੀ ਉਹ ਵੀ ਤੇਰਾ ਬਲ ਜਿਹੜਾ ਖਤਮ ਹੋ ਗਿਆ। ਚਰਨ ਰਹੇ ਕਰ ਢਰਕ ਪਰੇ ਹੈ, ਮੁਖਿਓ ਨਾ ਨਿਕਸੇ ਬਾਤਾ। ਜਿਹੜੇ ਤੇਰੇ ਪੈਰ ਹੈ ਉਹ ਵੀ ਕਹਿੰਦੇ ਜਵਾਬ ਦੇ ਗਏ, ਤੇ ਮੂੰਹ ਜਿਹੜਾ ਹੈ ਉੱਥੋਂ ਵੀ ਤੇਰੀ ਹੁਣ ਕੋਈ ਬਾਤ ਨਹੀਂ ਨਿਕਲ ਰਹੀ, ਤੇਰਾ ਬਲ ਨਹੀਂ ਕੋਈ, ਤੇਰਾ ਮੁਖ ਤੋਂ ਕੋਈ ਵੀ ਗੱਲ ਬਾਹਰ ਨਹੀਂ ਆ ਰਹੀ, ਸਾਰਾ ਕੁਝ ਖਤਮ ਹੋ ਗਿਆ। ਬਾਬਾ ਕਹਾਂ ਗਏ, ਜੋ ਬੋਲਤੇ ਥੇ ਉਹ ਕਹਾਂ ਗਏ, ਖਤਮ ਹੋ ਗਿਆ। ਸਰੀਰ ਦੇ ਵਿੱਚੋਂ ਸਵਾਸਾਂ ਦੀ ਪੂੰਜੀ ਖਤਮ ਹੁੰਦੇ ਸਾਰ ਬਾਜਾ ਵੱਜਣੋਂ ਹਟ ਗਿਆ। ਥਾਕੇ ਪੰਚ ਦੂਤ ਸਭ ਤਸਕਰ, ਆਪ ਆਪਣੇ ਭਰਮ ਤੇ। ਪੰਜੇ ਕਹਿੰਦੇ ਦੂਤ ਥੱਕ ਗਏ। ਕਿਹੜੇ ਪੰਜ ਦੂਤ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਨੇ ਤੈਨੂੰ ਲੁੱਟ ਲਿਆ। ਜਿਹੜੇ ਇਹ ਤੂੰ ਸਮਝਦਾ ਸੀ ਕਿ ਮੈਂ ਤਾਂ ਇੱਥੇ ਰਹਿਣਾ, ਬੜਾ ਹੰਕਾਰ ਸੀ, ਮਾਣ ਸੀ, ਕਾਮ ਸੀ, ਲੋਭ ਸੀ, ਉਹਨਾਂ ਤੈਨੂੰ ਲੁੱਟ ਲਿਆ। ਆਪ ਆਪਣੇ ਭਰਮ ਤੇ ਤੂੰ ਉਹਨਾਂ ਦੇ ਮਾਣ ਦੇ ਵਿੱਚ, ਉਹਨਾਂ ਦੇ ਠੱਗੀ ਦੇ ਵਿੱਚ ਆ ਕੇ ਜੋ ਤੇਰੇ ਇੰਦਰੇ ਸੀਗੇ, ਉਹਨਾਂ ਨੇ ਇਹੋ ਜਿਹਾ ਭਰਮਣ ਦੇ ਵਿੱਚ ਪਾਇਆ ਸੀ ਕਿ ਪੈਰ ਵੀ ਜਿਹੜੇ ਕੁਸੰਗਤ ਵੱਲ ਨੂੰ ਜਾਂਦੇ ਸੀ, ਜ਼ਬਾਨ ਵੀ ਜਿਹੜੀ ਹੈ ਉਹ ਸਿਮਰਨ ਵੱਲ ਨੂੰ ਨਹੀਂ, ਪੁੱਠੇ ਬੋਲ ਬੋਲਣ ਚ ਜਾਂਦੇ ਸੀ, ਕੰਨ ਜਿਹੜੇ ਹੈ ਉਹ ਭਜਨ ਬੰਦਗੀ ਨੂੰ ਸੁਣਦੇ ਨੇ, ਉਹ ਦੁਨੀਆ ਦੇ ਹੋਰ ਹੀ ਰਾਗ ਸੁਣਦੇ ਸੀ। ਸੋ ਸਾਰੇ ਜਦੋਂ ਇੰਦਰੇ ਜਵਾਬ ਦਿੰਦੇ ਹੈ ਤੇ ਫਿਰ ਤੇਰੇ ਕੋਲ ਪਛਤਾਉਣ ਤੋਂ ਬਿਨਾਂ ਕੁਛ ਨਹੀਂ ਬਚਦਾ। ਥਾਕਾ ਮਨ ਕੁੰਚਰ ਔਰ ਥਾਕਾ ਤੇਜ ਸੂਤ ਧਰ ਰਮਤੇ। ਜਿਹੜਾ ਮਨ ਦਾ ਬਲ ਹੈ, ਜਿਹੜਾ ਮਨ ਹਾਥੀ ਦੀ ਤਰ੍ਹਾਂ ਸੀ, ਅੱਜ ਕੀ ਰਹਿ ਗਿਆ? ਕੁਛ ਵੀ ਨਹੀਂ, ਸਭ ਕੁਝ ਖਤਮ ਹੋ ਗਿਆ। ਹਿਰਦਾ ਜਿਹੜਾ ਸਭ ਨੂੰ ਕੰਟਰੋਲ ਕਰ ਰਿਹਾ ਸੀ, ਮਨ ਨੇ ਸਾਰੇ ਇੰਦਰੀਆਂ ਨੂੰ ਕੰਟਰੋਲ ਕੀਤਾ ਹੋਇਆ ਸੀ, ਇਹਦੇ ਹੁਕਮ ਦੇ ਵਿੱਚ ਚੱਲ ਰਹੇ ਸਨ। ਐਸਾ ਹੁਕਮ ਦੇ ਰਿਹਾ ਸੀ ਕਿ ਪੁੱਠੀ ਮੱਤ ਵੱਲ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚ ਫਸਿਆ ਹੋਇਆ ਸੀ। ਅੱਜ ਉਸ ਹਾਥੀ, ਮਨ ਹਾਥੀ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਤੇਜ ਸੂਤ ਧਰ ਰਮਤੇ, ਸਭ ਕੁਛ ਜਿਹੜਾ ਹੈ ਉਹ ਖਤਮ ਹੋ ਗਿਆ। ਸੂਤ ਜਿਹੜਾ ਇੱਕ ਮਾਲਾ ਚ ਪਰੋਇਆ ਹੋਇਆ ਆਪਾਂ ਨੂੰ ਲੱਗ ਰਿਹਾ ਸੀ ਕਿ ਮੈਂ ਆਹ ਕਰਨਾ, ਮੈਂ ਆਹ ਕਰਨਾ, ਸਾਰਾ ਕੁਛ ਖਤਮ ਹੋ ਗਿਆ, ਕਿਉਂਕਿ ਸਵਾਸਾਂ ਦੀ ਪੂੰਜੀ ਦੇ ਨਾਲ ਹੀ ਸਾਰਾ ਕੁਛ ਚੱਲ ਰਿਹਾ ਸੀ। ਮਿਰਤਕ ਭਏ ਦਸੇ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ।
ਜਦੋਂ ਕਹਿੰਦੇ ਦਸੇ ਮਿੱਤਰ, ਪੰਜ ਕਾਮ ਇੰਦਰੇ, ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ ਜਿਹੜੇ ਦਸੇ ਕਹਿੰਦੇ ਜਦੋਂ ਜਵਾਬ ਦੇ ਗਏ ਤਾਂ ਤੂੰ ਮਰ ਗਿਆ। ਮਿੱਤਰ ਭਾਈ ਸਭ ਛੋਰੇ। ਤੇ ਜਦੋਂ ਇਹ ਇੰਦਰੇ ਸੀਗੇ ਤਾਂ ਤੇਰੇ ਮਿੱਤਰ ਭਾਈ ਕਿਹੜੇ ਸੀ? ਜਿਹੜੇ ਆਸਾ ਤ੍ਰਿਸ਼ਨਾਵਾਂ ਸੀਗੀਆਂ, ਉਹ ਵੀ ਤੇਰਾ ਸਾਥ ਛੱਡ ਗਈ, ਸਾਰਾ ਹੀ ਛੱਡ ਗਿਆ ਤੂੰ। ਐਸੇ ਕਾਮ ਇੰਦਰੇ, ਐਸੇ ਕਰਮ ਇੰਦਰੇ, ਐਸੇ ਗਿਆਨ ਇੰਦਰਿਆਂ ਨੇ ਜਵਾਬ ਦਿੱਤਾ ਕਿ ਇਹ ਸਰੀਰ ਜਿਹੜਾ ਖਤਮ ਹੋ ਗਿਆ। ਔਰ ਜਿਹੜੇ ਮਿੱਤਰ ਭਾਈ ਸਾਡੇ ਆਸਾ ਤ੍ਰਿਸ਼ਨਾਵਾਂ ਜੋ ਵੀ ਸੀਗੀਆਂ, ਉਹ ਸਾਰੀਆਂ ਸਾਥ ਛੱਡ ਗਈਆਂ। ਕਹਿਤ ਕਬੀਰ ਜੋ ਹਰ ਧਿਆਵੇ, ਜੀਵਨ ਬੰਧਨ ਤੋਰੇ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਜਿਹੜਾ ਜੀਵਨ ਦੇ ਵਿੱਚ ਪਰਮਾਤਮਾ ਨੂੰ ਧਿਆ ਲੈਂਦਾ, ਇਸ ਸਵਾਸਾਂ ਦੀ ਪੂੰਜੀ ਦੇ ਰਹਿੰਦੇ ਰਹਿੰਦੇ ਉਸ ਦਾ ਨਾਮ ਜਪ ਲੈਂਦਾ, ਉਹ ਜਿਉਂਦੇ ਜੀ ਜਿਹੜੀਆਂ ਆਸਾ ਤ੍ਰਿਸ਼ਨਾਵਾਂ ਤੇ ਗਿਆਨ ਤੇ ਕਰਮ ਇੰਦਰੇ ਜਿੰਨੇ ਵੀ ਹੈ, ਇਹ ਸਭ ਦੇ ਨਾਲੋਂ ਬੰਧਨ ਤੋੜ ਦਿੰਦਾ, ਕਿਉਂਕਿ ਉਸਨੇ ਬੰਧਨ ਜਿਹੜਾ ਪਰਮਾਤਮਾ ਦੇ ਨਾਲ ਪਾਇਆ ਹੁੰਦਾ, ਦੁਨੀਆ ਦੇ ਬੰਧਨਾਂ ਨੂੰ ਛੱਡ ਦਿੰਦਾ, ਤੋੜ ਦਿੰਦਾ ਉਹ। ਇਸ ਕਰਕੇ ਜੀਵਨ ਦੇ ਵਿੱਚ ਹਉਮੈ ਨੂੰ ਮਾਰ ਕੇ, ਲੋਭ ਨੂੰ ਛੱਡ ਕੇ ਜੇਕਰ ਅਸੀਂ ਇਸ ਜੀਵਨ ਨੂੰ ਸਫਲ ਕਰ ਲਈਏ ਤਾਂ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹੋ ਜਿਹੀ ਗੱਲ ਹੋ ਜਾਂਦੀ ਹੈ ਕਿ ਸੌਣ ਜਿਹੜੀ ਲੰਕਾ ਹੈ ਉਹ ਉੱਜੜ ਗਈ, ਲੇਕਿਨ ਜਿਹੜੇ ਕੌਰਵ ਪਾਂਡਵ ਸੀ ਉਹ ਚਲੇ ਗਏ, ਇੱਥੋਂ ਸਭ ਨੇ ਜਾਣਾ। ਕਿਉਂਕਿ ਜੇਕਰ ਅਸੀਂ ਕਹੀਏ ਕਿ ਅਸੀਂ ਇੱਥੇ ਬੈਠੇ ਰਹਿਣਾ, ਨਹੀਂ ਰਹਿਣਾ, ਇੱਥੇ ਤਾਂ ਕੋਈ ਫਿਰ ਮੁੜ ਕੇ ਪੁੱਛਦਾ ਨਹੀਂ ਗਾ। ਸੋ ਜੇਕਰ ਅਸੀਂ ਦੁਨੀਆ ਤੇ ਆਏ ਹਾਂ, ਜੀਵ ਆਉਂਦਾ ਹੈ, ਤਾਂ ਜਿੰਨੀ ਦੇਰ ਤੱਕ ਸਵਾਸਾਂ ਦੀ ਪੂੰਜੀ ਹੈ, ਇਸ ਦੇ ਨਾਲ ਜਿੰਨਾ ਵੀ ਸਿਮਰਨ ਹੋ ਸਕਦਾ, ਨਾਮ ਭਜਨ ਹੋ ਸਕਦਾ, ਸੱਚ ਦੇ ਮਾਰਗ ਤੇ ਚੱਲਿਆ ਜਾ ਸਕਦਾ, ਇਹ ਕਰ ਲੈਣਾ ਚਾਹੀਦਾ। ਤੇ ਇਹ ਹੋਣਾ ਤਾਂ ਹੀ ਹੈ ਜਦੋਂ ਪਰਮਾਤਮਾ ਦੀ ਕਿਰਪਾ ਹੋਊਗੀ। ਜੇਕਰ ਬੰਦਾ ਜ਼ੋਰ ਨਾਲ ਕਹੇ ਕਿ ਮੈਂ ਕਰਨਾ, ਹਰ ਇੱਕ ਹੀ ਚਾਹੁੰਦਾ ਹੈ ਕਿ ਦੁਨੀਆ ਮੇਰੇ ਪਿੱਛੇ ਪਿੱਛੇ ਘੁੰਮੇ, ਪਰ ਨਹੀਂ ਘੁੰਮ ਸਕਦੀ ਕਿਉਂਕਿ ਉਹਦੀ ਕਿਰਪਾ ਨਹੀਂ ਹੈ। ਇਸੇ ਕਰਕੇ ਕਬੀਰ ਮਹਾਰਾਜ ਜੀ ਕਹਿੰਦੇ ਹੈ ਕਿ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ, ਭਇਓ ਕਬੀਰ ਕਬੀਰ। ਕਹਿੰਦੇ ਮੈਂ ਤਾਂ ਕੁਛ ਨਹੀਂ ਕੀਤਾ, ਕਬੀਰ ਹੀ ਕਬੀਰ ਹੋ ਰਹੀ ਦੁਨੀਆ ਤੇ, ਇਹ ਤਾਂ ਪਰਮਾਤਮਾ ਨੂੰ ਪਤਾ। ਨਾ ਹਮ ਕੀਆ ਨਾ ਕਰੇਂਗੇ, ਕਹਿੰਦੇ ਨਾ ਮੈਂ ਕੀਤਾ ਹੈ, ਨਾ ਮੈਂ ਤਾਂ ਹੋ ਸਕਦਾ, ਨਾ ਕਰ ਸਕੇ ਸਰੀਰ, ਕਹਿੰਦੇ ਨਾ ਮੇਰਾ ਸਰੀਰ ਹੀ ਕਰ ਸਕਦਾ ਸੀ। ਕਿਆ ਜਾਣੋ ਕਿਆ ਹਰ ਕੀਆ, ਭਇਓ ਕਬੀਰ ਕਬੀਰ। ਸੋ ਜਿਹੜੇ ਬੋਲਦੇ ਸੀਗੇ, ਜਦੋਂ ਸਵਾਸਾਂ ਦੀ ਪੂੰਜੀ ਹੋ ਗਈ ਖਤਮ, ਤੇ ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਬਾਬਾ ਬੋਲਤੇ ਥੇ ਕਹਾਂ ਗਏ, ਉਹ ਬੋਲਣ ਵਾਲੇ ਕਿੱਥੇ ਗਏ? ਸੋ ਇਸ ਸ਼ਬਦ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਸਾਨੂੰ ਕਿ ਜੀਵਨ ਰਹਿੰਦੇ ਰਹਿੰਦੇ ਅਸੀਂ ਵੀ ਇਸੇ ਹੀ ਪੋਜੀਸ਼ਨ 'ਚ ਜਾਣਾ ਹੈ।
ਉੱਥੇ ਹੀ ਜਾਣਾ ਹੈ ਜਿੱਥੇ ਬਾਬਾ ਗਿਆ ਨਾ ਬੋਲਣ ਵਾਲਾ ਅੱਜ, ਜਿੱਥੇ ਪਰਮਹੰਸ ਦੇ ਜੀਵਨ ਦੇ ਉੱਤੇ ਉਹ ਗੱਲ ਕਰ ਰਹੇ, ਉਸ ਪਰਮ ਪਰਮਾਤਮਾ ਨੂੰ ਮਿਲਣਾ ਹੈ ਅਸੀਂ ਵੀ। ਸੋ ਜੇਕਰ ਮਿਲਣਾ ਹੈ ਤਾਂ ਸਿਮਰਨ ਕਰੀਏ, ਤਾਂ ਕਿ ਸਿਮਰਨ ਕਰਦੇ ਕਰਦੇ ਜੀਵਨ ਦੀ ਪੂੰਜੀ ਜਿਹੜੀ ਹੈ, ਸਵਾਸਾਂ ਦੀ ਪੂੰਜੀ ਜਿਹੜੀ ਮਿਲੀ ਹੈ, ਇਹ ਜ਼ਿੰਦਗੀ ਲੇਖੇ ਦੇ ਵਿੱਚ ਲੱਗ ਜਾਵੇ। ਸੋ ਇਹ ਜਿਹੜਾ ਜਨਮ ਹੈ, ਇਹ ਤਾਂ ਹੀ ਇਸ ਦਾ ਫਾਇਦਾ ਹੈ ਜੇਕਰ ਅਸੀਂ ਲੇਖੇ ਦੇ ਵਿੱਚ ਲਾ ਜਾਈਏ, ਕਿਉਂਕਿ ਇਹ ਜੀਵਨ ਬਹੁਤ ਔਖਾ ਮਿਲਦਾ। ਸੋ ਗੁਰੂ ਮਹਾਰਾਜ ਦੇ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਇਸ ਸਵਾਸਾਂ ਦੀ ਪੂੰਜੀ ਰਹਿੰਦੀ ਨੂੰ ਲੇਖੇ ਚ ਲਾਉਣ ਲਈ ਕਿਰਪਾ ਕਰੋ, ਆਪਣੇ ਚਰਨਾਂ ਦਾ ਆਸਰਾ ਦਿਓ, ਸਾਡੇ ਪਾਪਾਂ ਨੂੰ ਬਖਸ਼ਦੇ ਹੋਏ, ਨਾ ਯਾਦ ਕਰਾਉਂਦੇ ਹੋਏ, ਸੋ ਆਪਣੇ ਚਰਨਾਂ ਦਾ ਆਸਰਾ ਦਿੰਦੇ ਹੋਏ ਕਿਰਪਾਲਤਾ ਕਰੋ। ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।